ਇਸ ਮਸਲੇ ਤੇ ਕਹਿਣਾ, ਬਾਕੀ ਦਾ ਡਿਟੇਲ ਤੁਹਾਨੂੰ ਬਾਈ ਸਵਰਨ ਸਿੰਘ ਨੇ ਦੱਸ ਹੀ ਦਿੱਤੀ ਹੈ। ਸਾਡਾ ਮਕਸਦ ਸਿਰਫ ਇੱਕੋ ਹੀ ਹੈ ਵੀ ਜਿਹੜਾ ਇਹਨੇ ਪੱਚੀ ਛੱਬੀ ਸਾਲਾਂ ਦਾ ਜੋ ਵੀ ਇਹਨੇ ਉੱਥੇ ਅਕਾਊਂਟ ਇਹਨੇ ਪੈਸੇ ਵਰਤੇ ਆ, ਉੱਥੋਂ ਦੇ ਜਿਹੜੇ ਨੇੜਲੇ ਪਿੰਡਾਂ ਦੇ ਲੋਕ ਆ ਇਹੀ ਪੁੱਛ ਰਹੇ ਆ ਵੀ ਤੁਹਾਡੇ ਕੋਲੇ ਕਿੰਨੇ ਅਮਾਉਂਟ ਪਿਆ, ਵੀ ਇਹ ਹੁਣ ਜਗ੍ਹਾ ਜਿਹੜੀ ਬਣੀ ਵੀ ਆ ਇਹ ਜੰਗਲਾਤ ਮਹਿਕਮੇ ਦੇ ਥਾਂ 'ਚ ਬਣੀ ਵੀ, ਤੇ ਇਹ ਪਿੰਡਾਂ ਦੇ ਲੋਕਾਂ ਨੇ ਇਹਨਾਂ ਨੂੰ ਪੰਜ ਛੇ ਸਾਲਾਂ ਤੋਂ ਇਹਦੀਆਂ ਮਿੰਨਤਾਂ ਕਰ ਰਹੇ ਵੀ ਸਾਨੂੰ ਸ- ਹਿਸਾਬ ਕਿਤਾਬ ਦੱਸ ਦੇ ਵੀ ਤੇਰੇ ਕੋਲੇ ਪੈਸੇ ਕਿੰਨੇ ਪਏ ਆ ਡੇਰੇ ਦੇ, ਵੀ ਆਪਾਂ ਕੋਈ ਮਰਲਾ ਦੋ ਮਰਲੇ ਮਗਰ ਜਗ੍ਹਾ ਲਈਏ। ਕੱਲ੍ਹ ਨੂੰ ਕਿਸੇ ਨੇ ਹਾਈ ਕੋਰਟ ਜਾ ਕੇ ਰਿਟ ਪਾ ਦੀ ਇਸ ਜਗ੍ਹਾ ਦੀ ਵੀ ਇਹ ਜਗ੍ਹਾ ਸੜਕ ਤੇ ਬਣਾਈ ਬੈਠੇ ਆ ਤੇ ਆਉਣ ਆਉਣ ਜਾਣ ਵਾਲੇ ਨੂੰ ਵਿਘਨ ਪੈਂਦਾ ਇਸ ਚੀਜ਼ ਤੇ। ਹਾਈ ਕੋਰਟ ਨੇ ਕੋਈ ਆਰਡਰ ਇਸ਼ੂ ਕਰਤੇ ਤੇ ਪ੍ਰਸ਼ਾਸਨ ਨੂੰ ਮੰਨਣੇ ਪੈਣੇ ਇਸ ਗੱਲ ਦੇ। ਤੇ ਇਸ ਦੇ ਬਾਵਜੂਦ ਵੀ ਇਹਨਾਂ ਦੀਆਂ ਮਿੰਨਤਾਂ ਕਰਨ ਦੇ ਬਾਵਜੂਦ ਵੀ ਚਾਰਾਂ ਪੰਜਾਂ ਸਾਲਾਂ ਤੋਂ ਨਾ ਤਾਂ ਉਹ ਇਸ ਗੱਲ ਦਾ ਦੱਸਦਾ ਹਿਸਾਬ ਕਿਤਾਬ, ਨਾ ਉਹ ਮੂਹਰੇ ਆ ਕੇ ਕੋਈ ਜਗ੍ਹਾ ਕਹਿੰਦਾ ਵੀ ਮੈਂ ਆਪਾਂ ਜਗ੍ਹਾ ਲੈ ਲੈਣਾ ਸਾਰੇ ਜਣੇ ਰਲ ਕੇ ਇਕੱਠੇ ਹੋ ਕੇ, ਨਾ ਕੋਈ ਕਮੇਟੀ ਦੇ ਮੈਂਬਰ ਕੋਈ ਮਤਾ ਵਿਖਾਉਂਦਾ ਵੀ ਸਾਡੇ ਆ ਮਤੇ ਪਏ ਵੇ ਆ ਜਾਂ ਅਸੀਂ ਚੋਣ ਕਰਦੇ ਹਾਂ ਸਾਲ ਮਗਰੋਂ। ਪੱਚੀਆਂ ਸਾਲਾਂ ਦਾ ਉਸ ਜਗ੍ਹਾ ਤੇ ਆਪਦੀ ਦਬਦਬਾ ਬਣਾਈ ਬੈਠਾ, ਇਹਨਾਂ ਨੂੰ ਸਗੋਂ ਡਰਾਉਂਦਾ ਧਮਕਾਉਂਦਾ ਵੀ ਰਹਿੰਦਾ ਹੈ ਵੀ ਤੁਸੀਂ ਜੇ ਬੋਲੇ ਮੈਂ ਐਂ ਕਰ ਦੂੰਗਾ। ਪਿਛਲੇ ਦਿਨੀ ਤੁਸੀਂ ਇਸ ਗੱਲ ਦਾ ਵੇਖਿਆ ਵੀ ਹੋਣਾ ਵੇਰਵਾ ਵੀ ਉੱਥੇ ਕੋਈ ਫਾਇਰਿੰਗ ਵੀ ਹੋਈ ਆ। ਉਹ ਫਾਇਰਿੰਗ ਹੋਣ ਦੇ ਕਾਰਨ ਵੀ ਇਹੀ ਇਹੀ ਗੱਲਾਂ ਹੈਗੀਆਂ। ਹੋਰ ਜਿਹੜੇ ਕੋਈ ਨਵੇਂ ਬੰਦੇ ਆਵਾਜ਼ ਉਠਾਉਂਦੇ ਆ ਜਾਂ ਤਾਂ ਉਹਨਾਂ ਨੂੰ ਖਰੀਦ ਲੈਂਦਾ ਇਹ, ਤੇ ਜਾਂ ਮਤਲਬ ਕਿਸੇ ਨਾ ਕਿਸੇ ਪ੍ਰੈਸ਼ਰ 'ਚ ਉਹਨਾਂ ਨੂੰ ਉੱਥੋਂ ਬੋਲਣ ਨਹੀਂ ਦਿੰਦਾ। ਇਸ ਕਰਕੇ ਸਾਡਾ ਇਸ਼ੂ ਇਹੀ ਆ ਵੀ ਇਹ ਸੰਸਥਾ ਦਾ ਪ੍ਰਸ਼ਾਸਨ ਵੀ ਇਸ ਇਸ ਤੇ ਧਿਆਨ ਦੇਵੇ ਵੀ ਇਹਦੀ ਵੈਰੀਫਿਕੇਸ਼ਨ ਕੀਤੀ ਜਾਵੇ ਵੀ ਇਹਦੇ ਕੋਲੇ ਕੋਈ ਹੈ ਕਾਗਜ਼ ਪੱਤਰ ਹੈਗਾ ਜਾਂ ਇਹ ਗੋਲਕ ਘਰੋਂ ਹੀ ਚੱਕ ਕੇ ਲੈ ਜਾਂਦਾ ਸੀਗਾ, ਵੀ ਸਾਰਾ ਸਿਸਟਮ ਹੀ ਇਹ ਖਾਈ ਜਾਂਦਾ।
ਕੀ ਲੱਗਦਾ ਕਿ ਸੁਸਾਇਟੀ ਰਜਿਸਟਰਡ ਹੀ ਨਹੀਂ ਹੈ ਹਾਲੇ ਤੱਕ?
ਸੁਸਾਇਟੀ ਇਹਨਾਂ ਦੀ ਦੋ ਹਜ਼ਾਰ ਇੱਕ ਚ ਕੋਈ ਸੀ ਕਿ ਕਹਿੰਦੇ ਅਸੀਂ ਰਜਿਸਟਰਡ ਕਰਵਾਈ ਸੀ, ਉਦੋਂ ਬਾਅਦ 'ਚ ਉਹਨੂੰ ਇਹਨਾਂ ਨੇ ਚਲਾਇਆ ਹੀ ਨਹੀਂਗਾ ਕਿਸੇ ਤਰੀਕੇ ਨਾਲ, ਆਪਰੇਟ ਹੀ ਨਹੀਂ ਕੀਤਾ ਇਹਨਾਂ ਨੇ, ਨਾ ਕੋਈ ਇਹਨਾਂ ਨੇ ਪ੍ਰਧਾਨ ਬਦਲਿਆ ਉਹਦਾ।
ਇੱਕ ਮੁੱਦੇ ਤੇ ਇਸ਼ੂ ਆ ਤੁਹਾਡਾ ਜਾਂ ਹੋਰ ਵੀ ਕੋਈ ਹੈਗਾ ਇਸ ਤੋਂ ਇਲਾਵਾ?
ਇਹ ਪੈਸੇ ਦਾ ਰੌਲਾ ਹੀ ਹੈ ਸਾਰਾ ਜੀ।
ਨਹੀਂ ਨਹੀਂ, ਪੈਸੇ ਦਾ ਰੌਲਾ ਨਹੀਂਗਾ ਸਾਡਾ। ਸਾਨੂੰ ਤਾਂ ਇਹ ਵੀ ਇਹ ਉੱਥੇ ਦੱਬ ਦਬੀ ਬੈਠਾ ਵੀ ਸਾਂਝਾ ਥਾਂ ਸਾਰਿਆਂ ਦਾ, ਸਾਂਝੇ ਥਾਂ ਹੋਣ ਦੇ ਬਾਵਜੂਦ ਵੀ ਪੱਚੀਆਂ ਸਾਲਾਂ ਦੇ ਲੋਕ ਇਹਨੂੰ ਇਕੱਲੇ ਨੂੰ ਪ੍ਰਧਾਨ ਬਣਾਈ ਜਾਂਦੇ ਉੱਥੇ, ਹੋਰ ਕੋਈ ਬੰਦਾ ਹੀ ਨਹੀਂ ਕੈਪੇਬਲ ਉਸ ਸੰਸਥਾ ਨੂੰ ਚਲਾਉਣ। ਠੀਕ ਹੈ ਨਹੀਂ ਗੱਲ, ਸਾਡਾ ਤਾਂ ਇਸ਼ੂ ਇਹੀ।
ਮੰਨ ਲਓ ਤੁਹਾਨੂੰ ਜਿਹੜੀ ਤੁਸੀਂ ਮੰਗ ਰੱਖੀ ਹੈ ਪੈਸਿਆਂ ਦੀ ਜਾਂ ਹੋਰ ਕੋਈ ਡਿਮਾਂਡ ਰੱਖੀ ਹੈ, ਤੁਹਾਡੇ ਸਾਹਮਣੇ ਉਹ ਰੱਖ ਦਿੰਦੇ ਆ, ਸਾਰੀ ਪੁਸ਼ਟੀ ਕਰ ਦਿੰਦੇ ਆ, ਫਿਰ ਉਸ ਤੋਂ ਬਾਅਦ ਤੁਸੀਂ ਸਹਿਮਤ ਹੋ ਜਾਓਗੇ ਉਹਨਾਂ ਦੇ ਨਾਲ?
ਹਾਂਜੀ ਹਾਂਜੀ, ਅਸੀਂ ਸਹਿਮਤ ਆ ਉਹ ਚਲਾਉਣ ਉਹਨੂੰ, ਸਾਲ ਮਗਰੋਂ ਉਹਨੂੰ ਆਡਿਟ ਕਰਨ, ਫਿਰ ਸਾਨੂੰ ਦੱਸਣ ਵੀ ਇੱਥੇ ਇੰਨਾ ਘਾਟਾ ਪੈਂਦਾ, ਇੰਨਾ ਸਾਡੇ ਕੋਲ ਪ੍ਰੋਫਿਟ ਹੁੰਦਾ। ਫਿਰ ਉਸ ਹਿਸਾਬ ਨਾਲ ਲੋਕ ਜਿਹੜੇ ਦਾਨੀ ਸੱਜਣ ਵੀ ਬਹੁਤ ਪਏ ਆ, ਦਾਨੀ ਸੱਜਣ ਪਏ ਸ਼ਹਿਰ ਦੇ, ਉਹ ਬਥੇਰੇ ਕਹੀ ਜਾਂਦੇ ਵੀ ਆਪਾਂ ਮਗਰ ਕੋਈ ਜਗ੍ਹਾ ਦਾ ਅਰੇਂਜਮੈਂਟ ਕਰੀਏ ਵੀ ਇਹ ਇਹ ਬਣਾਇਆ ਜਾਵੇ, ਵਧਾਇਆ ਜਾਵੇ ਸੰਸਥਾ ਨੂੰ।
ਕੋਈ ਪ੍ਰਸ਼ਾਸਨ ਇਸ ਬਾਰੇ ਤੁਸੀਂ ਕੋਈ ਲਿਖਤੀ?
ਪ੍ਰਸ਼ਾਸਨ ਹੁਣ ਇਹ ਪਰਸੋਂ ਕਿ ਚੌਥੇ ਦੀ ਗੱਲ ਹੈ ਵੀ ਇਹਨਾਂ ਨੇ ਗੋਲਕ ਖੋਲ੍ਹਿਆ ਉੱਥੇ, ਰਾਤ ਨੂੰ ਖੋਲ੍ਹਣ ਲੱਗੇ, ਉਹ ਇਹਨਾਂ ਨੂੰ ਪਤਾ ਲੱਗਿਆ ਆਸੇ-ਪਾਸੇ ਪਿੰਡ ਵਾਲਿਆਂ ਨੂੰ ਵੀ ਗੋਲਕ ਖੋਲ੍ਹਣ ਲੱਗੇ ਆ, ਵੀ ਲੈ ਕੇ ਚੱਲੇ ਚੱਕ ਕੇ। ਫਿਰ ਇਹਨਾਂ ਨੇ ਉੱਥੇ ਜਾ ਕੇ ਉੱਥੇ ਪਹੁੰਚੇ, ਫਿਰ ਪ੍ਰਸ਼ਾਸਨ ਨੂੰ ਬੁਲਾਇਆ ਗਾ, ਫਿਰ ਉਹ ਗੋਲਕ ਦੇ ਪੈਸੇ ਵਾਪਸ ਗੋਲਕ 'ਚ ਪਵਾਏ। ਫਿਰ ਹੁਣ ਮੇਲੇ ਤੋਂ ਮਗਰੋਂ ਦਾ ਟਾਈਮ ਲਿਆ ਵੀ ਮੇਲੇ 'ਚ ਅਸੀਂ ਕਿਸੇ ਤਰ੍ਹਾਂ ਦਾ ਰੌਲਾ ਨਹੀਂ ਚਾਹੁੰਦੇ ਗੇ, ਮੇਲਾ ਵਧੀਆ ਤਰੀਕੇ ਨਾਲ ਹੋਵੇ ਜਿਵੇਂ ਪਿੱਛੇ ਹੁੰਦੇ ਰਹੇ ਆ। ਇਸ ਕਰਕੇ ਇਹਨਾਂ ਨੇ ਕਿਹਾ ਵੀ ਮੇਲੇ ਤੋਂ ਮਗਰੋਂ ਪ੍ਰਸ਼ਾਸਨ ਉਹਨਾਂ ਨੂੰ ਵੀ ਬੁਲਾਵੇ ਤੇ ਸਾਨੂੰ ਵੀ ਬੁਲਾਵੇ, ਅਸੀਂ ਆਪਦਾ ਪੱਖ ਰੱਖਾਂਗੇ ਤੇ ਉਹ ਆਪਦਾ ਉੱਥੇ ਪੱਖ ਰੱਖਣ, ਜਿਹੜੇ ਸਹੀ ਹੋਣ ਉਹਨਾਂ ਤੇ ਬਣਦੀ ਕਾਰਵਾਈ।
ਜਿਹੜਾ ਤੁਸੀਂ ਰੋਡੇ ਸ਼ਾਹ ਦਾ
ਤੁਸੀਂ ਸ਼ਹਿਰ ਵਾਸੀ ਹੋਣ ਦੇ ਨਾਤੇ ਅੱਜ ਪ੍ਰੈਸ ਕਾਨਫਰੰਸ ਕਰ ਰਹੇ ਹੋ ਕਿ ਕਮੇਟੀ ਮੈਂਬਰਾਂ ਦੇ ਵਿੱਚੋਂ ਤੁਹਾਡਾ ਰੌਲਾ ਪਿਆ?
ਨਹੀਂ ਨਹੀਂ, ਸ਼ਹਿਰ ਸ਼ਹਿਰ ਵਾਸੀ ਹੋਣ ਦੇ ਨਾਤੇ ਨਹੀਂ, ਇਹ ਪਿੰਡ ਵਾਲੇ ਬੈਠੇ ਆ। ਸਾਨੂੰ ਤਾਂ ਸਿਰਫ ਇਹਨਾਂ ਨੇ ਬੁਲਾਇਆ ਵੀ ਸਾਡੇ ਤੇ ਉਹ ਦਬਾਅ ਪਾ ਲੈਂਦਾ, ਸਾਨੂੰ ਦਬਕਾਉਂਦਾ, ਪਰ ਮਾੜਾ ਮੋਟਾ ਤੁਹਾਨੂੰ ਵੀ ਪਤਾ ਵੀ ਉਹਦਾ ਕਿਹੋ ਜਿਹਾ ਹਿਸਾਬ ਕਿਤਾਬ ਹੈਗਾ, ਸਾਰਾ ਸ਼ਹਿਰ ਨੂੰ ਪਤਾ, ਪ੍ਰਸ਼ਾਸਨ ਨੂੰ ਵੀ ਪਤਾ ਵੀ ਉਹਦੇ ਕੀ ਰੈਪੂਟੇਸ਼ਨ ਹੈ ਸ਼ਹਿਰ ਦੀ। ਇਸ
ਜਿਹੜਾ ਬਾ- ਬਾਬਾ ਰੋਡੇ ਸ਼ਾਹ ਦਾ ਤੁਸੀਂ ਮੇਲਾ ਮਨਾਉਣਾ ਜਾਂ ਕੋਈ ਪ੍ਰੋਗਰਾਮ ਕਰਦੇ ਆ, ਉਹਦੇ ਵਾਸਤੇ ਜੋ ਵੀ ਕੋਈ ਪੈਸੇ ਦੀ ਇਨਵੈਸਟਮੈਂਟ ਹੁੰਦੀ ਹੈ, ਉਹ ਸੰਗਤ ਦਾ ਜਿਹੜਾ ਪੈਸਾ, ਜਿਵੇਂ ਦੋ ਗੋਲਕ ਦੀ ਗੱਲ ਕਰਦੇ ਆ, ਉਸੇ ਨਾਲ ਹੁੰਦਾ ਜਾਂ ਵੱਖਰੇ ਤੌਰ ਤੇ ਤਰੀਕੇ ਨਾਲ ਕਰਨਾ ਪੈਂਦਾ ਤੁਹਾਨੂੰ ਉਸ ਦੇ ਨਾਲ ਪੂਰੇ?
ਹਾਂਜੀ ਹਾਂਜੀ, ਨਹੀਂ ਨਹੀਂ, ਇਹ ਸੰਗਤ ਦਾ ਹੀ ਪੈਸਾ ਹੁੰਦਾ। ਇਹ ਪਿਛਲੇ ਦੌਰਾਨ ਸਾਨੂੰ ਇਹਨਾਂ ਨੇ, ਇਹਨਾਂ ਦੇ ਜਿਹੜੇ ਪੁਰਾਣੇ ਸਲਾਚੀ ਹੋਰੀ ਸੀ, ਇਹ ਦੱਸਦੇ ਰਹੇ ਵੀ ਅਸੀਂ ਸ਼ਹਿਰ ਚੋਂ ਵੀ ਪਰਚੀਆਂ ਕੱਟਦੇ ਰਹੇ, ਪੰਜ ਪੰਜ ਲੱਖ ਛੇ ਛੇ ਲੱਖ ਰੁਪਏ ਦੀ ਸ਼ਹਿਰ ਚੋਂ ਪਰਚੀਆਂ ਕੱਟ ਲੈਂਦੇ ਸੀ। ਹੁਣ ਜਿਵੇਂ ਸਵਰਨ ਸਿੰਘ ਜੀ ਨੇ ਦੱਸਿਆ ਤੁਹਾਨੂੰ ਵੀ ਅਸੀਂ ਪਿਛਲੀ ਵਾਰੀ ਮੇਲਾ ਅਸੀਂ ਆਪ ਕਰਵਾਇਆ ਤੇ ਸਾਡਾ ਤਾਂ ਸਵਾ ਲੱਖ ਰੁਪਈਆ ਲੱਗਾ ਜੀ ਉੱਥੇ ਮੇਲਾ ਕਰਾਉਣ ਤੇ, ਠੀਕ ਹੈ ਨਾ। ਤੇ ਇਹਦਾ ਪੰਜ ਪੰਜ ਲੱਖ ਦੀਆਂ ਇੱਥੋਂ ਗਰਾਈਆਂ ਇਕੱਠੀਆਂ ਕਰਕੇ ਬਾਕੀ ਗੋਲਕ 'ਚ ਪੈਸੇ ਕੁਛ ਉੱਥੇ ਪਿਛਲੇ ਮੇਲੇ ਦੌਰਾਨ ਅਸੀਂ ਵੇਖਿਆ ਵੀ ਜਿਹੜੇ ਲੋਕ ਸਾਨੂੰ ਆਉਂਦੇ ਸੀ ਵੀ ਅਸੀਂ ਸੇਵਾ ਦੇਣੀ, ਅਸੀਂ ਗੋਲਕ 'ਚ ਪਾਉਂਦੇ ਰਹੇ। ਉਸ ਹਿਸਾਬ ਨਾਲ ਉੱਥੇ ਬੈਠ ਕੇ ਚਾਰ ਪੰਜ ਲੱਖ ਰੁਪਈਆ ਇਕੱਠਾ ਹੋ ਜਾਂਦਾ ਅੱਡ।
ਤੁਹਾਡੀ ਪ੍ਰਮੁੱਖ ਮੰਗ ਹੁਣ ਇਹੀ ਹੈ ਵੀ ਸਾਰਾ ਕੁਝ ਪਾਰਦਰਸ਼ੀ ਢੰਗ ਨਾਲ ਕੀਤਾ ਜਾਵੇ ਤੇ ਤੁਹਾਨੂੰ ਬੁਲਾ ਕੇ ਵਿੱਚ ਸਹਿਮਤੀ ਪਿੰਡ ਵਾਲਿਆਂ ਨੂੰ ਲਈ ਜਾਵੇ।
ਅਸੀਂ ਹਾਂ, ਪਾਰਦਰਸ਼ੀ ਢੰਗ ਨਾਲ ਕੀਤਾ ਹੈ। ਹਾਂ ਸਾ ਹਾਂ ਸਾਰੇ ਪਿੰਡ ਨੂੰ, ਤਿੰਨ ਚਾਰ ਪਿੰਡ ਲੱਗਦੇ, ਸ਼ਹਿਰ ਵਾਸੀ ਵੀ ਮੱਥਾ ਟੇਕਣ ਜਾਂਦੇ ਆ।
ਕਿਹੜੇ ਕਿਹੜੇ
ਉਹਨਾਂ ਨਾਲ ਗੱਲਬਾਤ ਹੋਈ ਹੈ ਤੁਹਾਡੀ ਮੌੜ ਨਾਲ ਜਾਂ ਹੋਰ ਜਿਹੜੇ ਉਹਨਾਂ ਦੇ ਆਗੂ, ਉਹਨਾਂ ਨਾਲ ਹੁਣ ਤੁਹਾਡੀ ਗੱਲਬਾਤ ਹੋਈ ਹੈ ਇਸ ਵਿਸ਼ੇ ਨੂੰ ਲੈ ਕੇ ਪਹਿਲਾਂ?
ਇੱਕ ਮਿੰਟ, ਆ ਮੈਨੂੰ
ਅਸੀਂ ਦੋ ਤਿੰਨ ਵਾਰੀ ਮਿੰਨਤਾਂ ਵੀ ਇਹਨਾਂ ਨੇ ਵੀ ਕੀਤੀਆਂ। ਉੱਥੇ ਪੰਚਾਇਤੀ ਤੌਰ ਤੇ ਇਕੱਠ ਹੋਇਆ ਚਾਰ ਪੰਜ, ਦੋ ਹਜ਼ਾਰ ਵੀਹ ਤੋਂ ਲੈ ਕੇ ਬਾਈ 'ਚ ਵੀ ਹੋਇਆ, ਤੇਈ 'ਚ ਵੀ ਹੋਇਆ, ਚੌਵੀ 'ਚ ਵੀ ਹੋਇਆ। ਪੰਚਾਇਤਾਂ ਉੱਥੇ ਇਕੱਠੀਆਂ ਹੁੰਦੀਆਂ, ਇਹਨਾਂ ਨੂੰ ਬੁਲਾਇਆ ਜਾਂਦਾ ਉੱਥੇ ਵੀ ਤੁਸੀਂ ਆਪਦਾ, ਤੁਸੀਂ ਬਾਹਰ ਹੋ ਕਿਤੇ, ਤੁਸੀਂ ਕੋਈ ਨਾ ਕੋਈ ਕਮੇਟੀ ਦੇ ਹੋਰ ਦਸ ਅਹੁਦੇਦਾਰ, ਉਹਨਾਂ 'ਚ ਕੋਈ ਬੰਦਾ ਭੇਜ ਦਿਓ ਵੀ ਤੁਹਾਡੇ ਬਿਹਾਫ ਤੇ ਗੱਲ ਕਰ ਲਈ। ਉੱਥੇ ਆਉਂਦੇ ਹੀ ਨਹੀਂ।
ਤੁਸੀਂ ਕੀ ਕਹਿੰਦੇ ਹੋ?
ਆ ਜੀ ਹੁਣੇ ਮੈਨੂੰ ਐਸ ਐਚ ਓ ਵੱਲੋਂ ਧਮਕੀ ਆਈ। ਆਹ ਨੰਬਰ ਹੈ ਦੂਜਾ ਕਿ ਤੁਸੀਂ ਉੱਥੇ ਇੰਟਰਫੀਰੈਂਸ ਕਿਉਂ ਕਰਦੇ ਹੋ, ਵੀ ਉੱਥੇ ਇੰਟਰਫੀਰੈਂਸ ਕਿਉਂ ਕਰਦੇ ਹੋ ਤੁਸੀਂ ਹੁਣੇ।
ਕਿਹੜੇ ਕਿਹੜੇ ਦੀ ਹੈ?
ਆ ਮੇਰੇ ਕੋਲ ਆਹ ਨੰਬਰ ਹੈ, ਮੈਨੂੰ ਨਾਂ ਦਾ ਨਹੀਂ ਪਤਾ।
ਸਿਟੀ ਦਾ ਹੈਗਾ, ਸਿਟੀ ਟੂ ਦਾ
ਨੰਬਰ ਨੰਬਰ ਬੋਲਦੇ ਨੰਬਰ
ਨੰਬਰ ਹੈਗਾ ਨੜਿਨਵੇਂ ਇੱਕ ਸੌ ਬਿਆਲੀ ਡਬਲ ਜ਼ੀਰੋ ਟ੍ਰਿਪਲ ਸੈਵਨ।
ਮੇਰਾ ਨਾਮ ਸ਼ਮਸ਼ੀਰ ਸਿੰਘ ਹੈ ਜੀ, ਕੋਠੇ ਸੰਧੂ ਵਾਲੇ, ਅਹ ਪੀਰ ਬਾਬਾ ਰੋਡੇ ਸ਼ਾਹ ਦਰਗਾਹ ਦੇ ਬਿਲਕੁਲ ਨ- ਨਜ਼ਦੀਕ ਹੈ। ਅਸੀਂ ਕੁਛ ਟਾਈਮ ਪਹਿਲਾਂ ਤੋਂ ਜਾਣ ਲੱਗੇ ਹਾਂ, ਦੋ ਕੁ ਸਾਲ ਤੋਂ, ਦੋ ਜਾਂ ਤਿੰਨ ਸਾਲ ਹੋ ਗਏ ਹੋਣੇ ਆ। ਉਹ ਜਦੋਂ ਇਹ ਦਰਗਾਹ ਦਾ ਰੌਲਾ ਪਿਆ, ਅਸੀਂ ਉਹ ਮੈਂ ਉਦੋਂ ਤੋਂ ਜਾਣ ਲੱਗਾ ਹਾਂ। ਉਸ ਤੋਂ ਬਾਅਦ ਇਹ ਬਾਬਾ ਜੀ ਦੇ ਬ- ਬਾਬਾ ਜੀ ਨੇ ਕਿਹਾ ਵੀ ਸਾ- ਮੈਂ ਸਾਨੂੰ ਹਿਸਾਬ ਦਿਓ ਜਾਂ ਪੈਸਾ ਵੀ ਇੱਥੇ ਗਿਣੋ, ਪੈਸਾ ਇੱਥੇ ਗਿਣੋ। ਉਹ ਫੇਰ ਵੀ ਵੀਰ ਕੇ ਪੱਲੀ 'ਚ ਬੰਨ੍ਹ ਕੇ ਪੈਸਾ ਗੱਲੇ 'ਚ ਖੋਲ ਕੇ ਤੇ ਘਰੇ ਲਿਆ ਕੇ ਗਿਣਦੇ ਰਹੇ ਆ। ਤੇ ਉਹ ਬਾ- ਬਾਬਾ ਜੀ ਦਾ ਮਿੰਨਤਾਂ ਕਰਨ ਦੇ ਬਾਵਜੂਦ ਵੀ ਉਹ ਉਵੇਂ ਹੀ ਚੱਲਦੇ ਰਹੇ। ਤੇ ਬਾਬਾ ਜੀ ਦੇ ਬ- ਮੁੜ ਕੇ ਇਹ ਬਾਬਾ ਜੀ ਦੇ ਖਿਲਾਫ ਹੋਣ ਲੱਗ ਪਏ। ਕੁਛ ਇਹਨਾਂ ਨੇ ਨਵੀਂ ਘੜਤ ਘੜੀ ਕਿ ਕਿਸੇ ਨਾ ਕਿਸੇ ਬਹਾਨੇ ਬਾਬਾ ਜੀ ਨੇ ਤੋਂ ਕੱਢ ਦਿੱਤਾ ਜਾਵੇ।
ਟੀਮ ਦਾ ਕੇਸ ਪਾਇਆ?
ਹਾਂਜੀ, ਉਹ ਕੱਢ ਦਿੱਤਾ ਜਾਵੇ। ਕੁਛ ਟਾਈਮ ਉਹ ਚੱਲਦਾ ਰਿਹਾ, ਚੱਲਦਾ ਰਿਹਾ ਤੇ ਕੁਛ ਟਾਈਮ ਤੋਂ ਬਾਅਦ ਇਹਨਾਂ ਨੇ ਕੋਈ ਪਤਾ ਨਹੀਂ ਪੁਲਿਸ ਦੀ ਮਿਲੀ ਭੁਗਤ ਨਾਲ ਕੀਤਾ ਕਿ ਕਿਵੇਂ ਕੀਤਾ, ਬਾਬਾ ਜੀ ਦੇ ਫੀਮ ਪਵਾ ਦਿੱਤੀ। ਬਾਬਾ ਜੀ ਪੌਣੇ ਦੋ ਮਹੀਨੇ ਜੇਲ੍ਹ ਲਾ ਕੇ ਆਏ ਆ। ਤੇ ਉਸ ਤੋਂ ਬਾਅਦ ਤਾਂ ਸਮਝ ਲਓ ਵੀ ਇਹ ਦਬਾਅ ਹੀ ਪਾਈ ਆਇਆ ਆਂਢੀਆਂ ਗੁਆਂਢੀਆਂ ਤੇ ਵੀ ਤੇ ਪੰਚਾਇਤਾਂ ਤੇ ਵੀ।
ਕਿਹੜੀਆਂ ਕਿਹੜੀਆਂ ਪੰਚਾਇਤਾਂ ਜੀ ਤੁਹਾਡੇ ਨਾਲ?
ਪੰਚਾਇਤਾਂ ਗੋਦੜੀ ਸਾਹਿਬ ਆ ਜੀ ਤੇ ਨੈਣਗੜ੍ਹ ਤੇ ਵੀਰੇ ਵਾਲਾ, ਟਿੱਬੀ ਭਰਾਈਆਂ, ਹਾਂ, ਚਾਰ ਪੰਚਾਇਤਾਂ।
ਬੀਬੀ
ਇਹਦੇ 'ਚ ਕੋਈ ਰਾਜਸੀ ਵੀ ਹੱਥ ਹੈਗਾ ਜਿਹੜਾ ਜਿਹਦੀ ਸ਼ਹਿ ਤੇ ਇਹ ਕਰ ਰਹੇ ਜਾਂ ਕੁਝ ਕਰ ਰਹੇ?
ਰਾਜਨੀਤੀ ਤੁਹਾਡੀ ਉਹ ਹਾਂ।
ਰਾਜਸੀ ਆਉਣਾ ਜੀ ਵੀ ਜਦੋਂ ਹਣੇ ਡੇਰੇ ਦੇ ਪ੍ਰਧਾਨ ਬਣਿਆ, ਤੁਹਾਨੂੰ ਪਤਾ ਵੀ ਇਹਨਾਂ ਦੇ ਰੌਲੇ ਰੱਪੇ ਚੱਲਦੇ ਰਹਿੰਦੇ, ਉਹਦਾ ਮਾਈਲੇਜ ਲੈਂਦੇ ਆ ਵੀ ਮੈਂ ਸੰਸਥਾ ਚਲਾਉਣਾ ਜੀ ਇਸ ਚੀਜ਼ ਦੀ। ਹੁਣ ਪਿੱਛੇ ਜਿਹੜਾ ਰੌਲਾ ਪਿਆ ਉਹਦਾ ਵੀ ਮਾਈਲੇਜ ਉਸੇ ਕਰਕੇ ਇਹਨਾਂ ਨੇ ਲਿਆ ਵੀ ਅਸੀਂ ਤਾਂ ਸੰਸਥਾ ਚਲਾਉਣਾ, ਅਸੀਂ ਇਹ ਕੰਮ ਕਰ ਹੀ ਨਹੀਂ ਸਕਦੇ। ਉਹਦਾ ਬੈਨੀਫਿਟ ਇਹ ਹਰੇਕ ਥਾਂ ਤੇ ਲੈਂਦੇ ਆ।
ਇੱਕ ਤਾਂ ਫਾਈਨੈਂਸ਼ੀਅਲੀ ਉੱਥੋਂ ਲੁੱਟਦੇ ਆ ਸੰਸਥਾ ਨੂੰ, ਇੱਕ ਇਹ ਸਮਾਜਿਕ ਤੌਰ ਤੇ ਉਹਦਾ ਮਾਇਨੇ।
ਡਿਮਾਂਡ ਕੀ ਹੈ ਤੁਹਾਡੀ?
ਸਾਡੀ ਡਿਮਾਂਡ ਇਹੀ ਆ ਵੀ ਬ- ਪ੍ਰਸ਼ਾਸਨ ਇਹਨੂੰ ਵੈਰੀਫਾਈ ਕਰੇ ਤਰੀਕੇ ਨਾਲ ਤੇ ਜਿਹੜਾ ਦੋਸ਼ੀ ਬਣਦਾ ਉਹ ਤੇ ਕਾਰਵਾਈ ਕੀਤੀ ਜਾਵੇ ਤੇ ਸੰਸਥਾ ਨੂੰ ਸਹੀ ਬ- ਬੰਦਿਆਂ ਦੇ ਹਵਾਲੇ ਕੀਤਾ ਜਾਵੇ।
ਸਤਾਰਾਂ ਤਰੀਕ ਨੂੰ ਮੇਲਾ ਆ ਰਿਹਾ, ਸਹਿਯੋਗ ਕਰੋਗੇ?
ਪੰਦਰਾਂ ਪੰਦਰਾਂ ਤੋਂ ਸਾਡਾ ਸਹਿਯੋਗ ਹੈਗਾ ਜੀ, ਪੂਰਾ ਸਹਿਯੋਗ ਆ ਸਾਡਾ। ਅਸੀਂ ਜੇ ਕੋਈ ਕੋਈ
ਕੋਈ ਇਸ ਕਿੰਤੂ ਪਰੰਤੂ ਨਹੀਂ, ਮੇਲੇ ਬਾਰੇ ਕੋਈ ਕਿੰਤੂ ਪਰੰਤੂ ਨਹੀਂ, ਅਸੀਂ ਸਹਿਯੋਗ ਦੇਵਾਂਗੇ ਇਹਨਾਂ ਨੂੰ।
ਪੂਰਾ ਸਹਿਯੋਗ ਹੈ ਸਾਡਾ।
ਹਾਂ।
ਇਹ ਹੁਣ ਇਹ ਮੇਲੇ ਦੇ ਨੇੜੇ ਆ, ਕੀ ਰੌਲਾ ਕਿਉਂ ਪਿਆ ਹੈ? ਅੱਗੇ ਪਿੱਛੇ ਕਿਉਂ ਨਹੀਂ ਕੋਈ ਬੋਲਿਆ?
ਨਹੀਂ, ਇਹ ਰੌਲਾ ਤਾਂ ਇਹ ਇਹਦਾ ਰੌਲੇ ਦਾ ਕਾਰਨ ਵੀ ਉਹੀ ਆ ਗੋਲ।
ਇੰਨਾ ਟਾਈਮ ਹੋ ਗਿਆ ਚੱਲਦਿਆਂ ਨੂੰ। ਨਹੀਂ, ਹੁਣੇ ਹੁਣੇ ਕਾਰਨ ਬਣਿਆ?
ਹਾਂ, ਕਾਰਨ ਤਿੰਨ ਚਾਰ ਦਿਨ ਪਹਿਲਾਂ ਇਹਨਾਂ ਨੇ ਰਾਤ ਨੂੰ ਗੋਲਕ ਖੋਲਣ ਦੀ ਕੋਸ਼ਿਸ਼ ਕੀਤੀ, ਉਹ ਫਿਰ ਪ੍ਰਸ਼ਾਸਨ ਆਪ ਜਾ ਕੇ ਉਹ ਗੋਲਕ ਦੇ ਪੈਸੇ ਦੁਬਾਰਾ ਵਾਪਸ ਉਹ ਚ ਪਵਾ ਕੇ ਆਇਆ।
ਅੱਛਾ। ਉਹਦਾ ਕੌਣ ਆ ਹੋਲੀ ਸੋਲੀ ਕੌਣ ਆ ਇਸ ਟਾਈਮ ਉਹਦਾ?
ਹੋਲੀ ਸੋਲੀ ਇਹੀ ਹੈ ਪ੍ਰਣਾਮ।
ਹਰਨਾਮ ਸਿੰਘ। ਤੁਸੀਂ ਕੀ ਕਹਿੰਦੇ ਹੋ, ਕੀ ਹੋਣਾ ਚਾਹੀਦਾ?
ਅਸੀਂ ਇਹਨੇ ਵੀ ਪ੍ਰਸ਼ਾਸਨ ਨੂੰ ਦੇਖੇ ਵੀ ਤੂੰ ਗੋਲਕ ਖੋਲਦਾ, ਮਗਰਲਾ ਹਿਸਾਬ ਜਾਂ ਕੋਈ ਤੇਰੇ ਕੋਲ ਐਡਿਟ ਕੀਤਾ ਰਜਿਸਟਰਡ ਹੋਵੇ, ਕੋਈ ਖਾਤਾ ਹੋਵੇ ਕੋਈ, ਉਹ ਦਿਖਾਓ, ਉਹਦੇ ਚ ਪੈਂਦੇ।
ਤੁਸੀਂ ਕਹਿੰਦੇ ਹੋ ਕਮੇਟੀ ਬਣੇ ਦੀ ਪੂਰੀ?
ਹਾਂ, ਕਮੇਟੀ ਬਣੇ ਬਕਾਇਦਾ।
ਬਾਈ, ਸਭ ਤੋਂ ਪਹਿਲਾਂ ਤਾਂ ਤੁਹਾਡੇ ਸਾਰੇ ਭਰਾਵਾਂ ਦਾ ਮੈਂ ਜੀ ਆਇਆਂ ਕਹਿੰਦਾ। ਉਸ ਤੋਂ ਬਾਅਦ ਜਿਹੜਾ ਇਹਨੇ ਕਿਹਾ ਵੀ ਕਮੇਟੀ ਕਿਤੇ ਰਜਿਸਟਰ ਨਹੀਂ, ਆਹ ਪੇਪਰ ਲੈ ਲਓ, ਦੋ ਹਜ਼ਾਰ ਇੱਕ ਦੀ ਰਜਿਸਟਰ ਹੈ, ਚਾਰ ਸੌ ਦਸ ਨੰਬਰ ਹੈ। ਹੁਣ ਇਹ ਸਾਰੀ ਫੀਸ ਭਰ ਕੇ ਦੋ ਹਜ਼ਾਰ ਪੱਚੀ ਛੱਬੀ ਤੱਕ ਨਿਊ ਕਰਾਈ ਹੈ। ਸਾਰੇ ਜਿਹੜੇ ਹੁਣ ਇੱਕ ਕਹਿੰਦੇ ਵਾਰ ਕਰਾਏ ਨਹੀਂ ਗਏ, ਇਹ 'ਚੋਂ ਕੁਛ ਬੰਦਿਆਂ ਦੀ ਡੈਥ ਹੋ ਗਈ ਸੀ, ਜਿਨ੍ਹਾਂ ਦੇ ਉਹਨਾਂ ਦੇ ਬੰਦੇ ਪਾਏ ਗਏ, ਗਿਆਰਾਂ ਮੈਂਬਰ ਇਹਦੇ ਵਿੱਚ। ਆਹ ਅਸੀਂ ਮਨਜ਼ੂਰੀ ਲੈ ਕੇ ਆਏ ਹਾਂ, ਜਿਹੜੀ ਕਿ ਸਪੀਕਰ ਆਪਾਂ ਲਾਉਣੇ ਆ ਸ਼ਾਮ ਨੂੰ ਸੱਤ ਵਜੇ। ਜਿਹੜੇ ਕਹਿੰਦੇ ਗੱਲੇ ਗਿਣਨ ਦੀ ਗੱਲ ਹੈ, ਆਹ ਦੋ ਤਿੰਨ ਦਿਨ ਪਹਿਲਾਂ ਸਾਰੀ ਕਮੇਟੀ ਨੇ ਸਾਡੀ ਨੇ ਮਤਾ ਪਾ ਕੇ ਗੱਲਾ ਖੋਲ੍ਹਿਆ, ਗੱਲਾ ਖੋਲ੍ਹ ਕੇ ਉੱਤੇ ਮਸੀਤ ਬਣੀ ਵੀ ਹੈ ਅਤੇ ਉਹਦੇ ਵਿੱਚ ਅਸੀਂ ਗਿਣਿਆ।
ਹੁਣ ਤੱਕ ਤੁਹਾਡੀ ਸੁਸਾਇਟੀ ਕੋਲ ਕਿੰਨਾ ਬਕਾਇਆ ਪਿਆ, ਕਿ ਅਕਾਊਂਟ ਕਿਹੜੀ ਬੈਂਕ 'ਚ ਆ, ਇਹ ਵੀ ਉਹਨਾਂ ਨੇ ਪੁੱਛਿਆ ਹੈ।
ਅਕਾਊਂਟ ਸਾਡਾ ਹੈਗਾ ਜੀ ਆਪਣੇ ਗ੍ਰਾਮੀਣ ਬੈਂਕ, ਉਹਦੇ ਸਾਹਮਣੇ ਜਿਹੜਾ ਮਲਹੋਤਰੇ ਦੇ ਨਾਲ ਹੈ। ਪਰ ਗੱਲ ਇਹ ਵੀ ਇੰਨੇ ਤਾਂ ਪੈਸੇ ਵੱਧਦੇ ਨਹੀਂ ਜਿਹੜੇ ਖਾਤੇ 'ਚ ਜਾਏ ਜਾਣ। ਕੀ ਹੋਇਆ ਵੀ ਮੈਂ ਦੋ ਹਜ਼ਾਰ ਅਠਾਰਾਂ 'ਚ ਕੈਨੇਡਾ 'ਚੋਂ ਆਇਆ, ਸਤਾਰਾਂ ਤੱਕ ਤਾਂ ਸਾਰਾ ਜਿਹੜਾ ਹਿਸਾਬ ਕਿਤਾਬ ਸੀਗਾ ਮੇਰੇ 'ਤੇ ਪਰਚਾ ਹੋ ਗਿਆ ਸੀ ਸੋਲਾਂ 'ਚ। ਉਹ ਸਾਰਾ ਇਹਨਾਂ ਨੇ ਕਿਹਾ ਵੀ ਇਹਨੇ ਪ੍ਰਣਾਮ ਨੇ ਇੰਨੀ ਜ਼ਮੀਨ ਬਣਾ ਲਈ ਜੇ ਉਹ ਉਹ ਸਾਰਾ ਹਿਸਾਬ ਕਿਤਾਬ ਡੀ ਸਾਹਿਬ ਨੇ ਲਿਆ, ਉਹ ਡੀ ਸਾਹਿਬ ਦੇ ਕੋਲ ਹੀ ਹੈ, ਸਾਡੇ ਉਹਦੇ ਕਾਗਜ਼ ਪੱਤਰ ਸਾਰੇ ਉਹਨਾਂ ਕੋਲ ਹੀ ਹੈ। ਉਸ ਤੋਂ ਬਾਅਦ ਮੈਂ ਅਠਾਰਾਂ 'ਚ ਗਿਆ ਅਤੇ ਉੱਨੀ 'ਚ ਆਇਆ। ਜਦੋਂ ਮੈਂ ਉੱਨੀ ਦੇ ਵਿੱਚ ਆਇਆ ਤਾਂ ਬਾਬੇ ਦੇ ਸਿਰ ਸਾਢੇ ਤਿੰਨ ਲੱਖ ਰੁਪਈਆ ਕਰਜ਼ਾ ਕਰੀ ਬੈਠੇ ਸੀ, ਜਿਹਦੇ ਵਿੱਚ ਡੇਢ ਲੱਖ ਰੁਪਈਆ ਦਾ ਬਿੱਲ ਹੀ ਸੀ। ਜੋ ਟਰਾਂਸਫਾਰਮਰ ਆ ਉਹ ਵੀ ਮੇਰੇ ਨਾਂ 'ਤੇ ਹੈ।
ਦੂਜੀ ਲੋਕਾਂ ਦੀ ਲੈਣ ਦੇਣੀ ਸੀਗੀ ਸੌਦੇ ਦੀ ਹੋਰ ਸਾਰੀ। ਉਹ ਫਿਰ ਮੈਂ ਇਹਨਾਂ ਨੂੰ ਕਿਹਾ ਵੀ ਉਹ ਨਿਭਾ ਨਹੀਂ ਹੁੰਦਾਗਾ, ਆਪਾਂ ਜਿਹੜਾ ਹੈਗਾ ਸਾਰਾ ਗੱਲਾਂ ਇਕੱਠਾ ਕਰੀਏ। ਜੋ ਬਾਬੇ ਦੇ ਉਧਰ ਉਹ ਵੀ ਮੱਥਾ ਟਿਕਾਉਂਦਾ ਸੀਗਾ, ਤਿੰਨੀ ਥਾਈਂ ਦਾ ਮੱਥੇ ਟੇਕਦੇ ਸੀਗੇ, ਜਿਹੜਾ ਇਕੱਲਾ ਗੱਲੇ 'ਚ ਪੈਂਦਾ ਸੀ ਉਹੀ ਪੈਸਾ ਰਹਿੰਦਾ ਸੀ, ਦੂਜਾ ਹੀ ਲੈ ਜਾਂਦੇ ਸੀ। ਉਹ ਜਦੋਂ ਇਕੱਠਾ ਹੋਇਆ ਤਾਂ ਉਹ 'ਚ ਤਰਾਸੀ ਹਜ਼ਾਰ ਰੁਪਇਆ ਮਹੀਨੇ ਬਾਅਦ ਕੱਢਿਆ। ਅਸੀਂ ਫਿਰ ਬਾਬੇ ਨੂੰ ਪੁੱਛਿਆ ਵੀ ਤੈਨੂੰ ਕਿੰਨਾ ਪੈਸੇ ਅੱਗੇ ਪੰਜ ਹਜ਼ਾਰ ਤੋਂ ਦਿੰਦੇ ਸੀ ਅਸੀਂ, ਤੇ ਉਹ ਕਹਿੰਦਾ ਵੀ ਮੈਨੂੰ ਬਾਰਾਂ ਤੇਰਾਂ ਹਜ਼ਾਰ ਬਣਦਾ। ਅਸੀਂ ਸਾਰਿਆਂ ਨੇ ਗੱਲ ਕਰਕੇ ਤੀਜਾ ਹਿੱਸਾ ਬਾਬੇ ਨੂੰ ਤਰਾਸੀ ਹਜ਼ਾਰ ਦਾ, ਜੇ ਲੱਖ ਨਿਕਲਿਆ ਤਾਂ ਤੇਤੀ ਹਜ਼ਾਰ ਉਹ ਬਾਬੇ ਨੂੰ ਦੁੱਲੇ ਖਾਨ ਨੂੰ ਦਿੰਦੇ ਰਹੇ ਅਸੀਂ। ਜਿਹੜਾ ਦੂਜਾ ਸੀਗਾ ਉਹ ਖਰਚੇ ਹੀ ਸੀ ਸਾਡਾ, ਹਰ ਵੀਰਵਾਰ ਤਾਂ ਲੰਗਰ ਲਾਉਣੇ ਅਸੀਂ, ਹੋਰ ਟੂਟੀਆਂ ਦੇ, ਮੋਟਰਾਂ ਦੇ, ਕਦੇ ਮੋਟਰ ਸੜ ਗਈ, ਕਦੇ ਕੁਛ ਹੋ ਗਏ। ਉਹ ਪੈਸੇ ਜਿੰਨੇ ਕੁ ਪਹਿਲਾਂ ਕਰਾਏ ਆ ਜਮ੍ਹਾਂ ਉਹ ਹੈਗੇ ਆ, ਖਾਤਾ ਉਵੇਂ ਪਿਆ, ਉਵੇਂ ਖਾਤਾ ਮੇਨਟੇਨ ਕਰਦੇ ਆ।
ਹੁਣ ਜਿਹੜਾ ਤੁਸੀਂ ਖਾਤੇ ਦੀ ਗੱਲ ਪਈ ਉਵੇਂ ਪਿਆ, ਉਹਨਾਂ ਨੇ ਇਹ ਕਿਹਾ ਹੈ ਕਿ ਜਿਹੜਾ ਹੁਣ ਤੱਕ ਦਾ ਡਾਟਾ ਜਿਹੜਾ ਖਾਤੇ ਦੇ ਵਿੱਚ ਪੈਸੇ ਪਏ ਆ ਉਹ ਜਨਤਕ ਕਰ ਸਕਦੇ, ਸਾਨੂੰ ਦੱਸ ਸਕਦੇ ਹੋ?
ਬਿਲਕੁਲ ਮੈਂ ਤੁਹਾਨੂੰ ਦੇ ਦਿੰਦਾ, ਕਾਪੀ ਦੇ ਦੇਣਾ, ਉਹ ਮ- ਖਾਤਾ ਤੁਸੀਂ ਕਢਾ ਲਓ ਜਾ ਕੇ ਤੇ ਮੈਂ ਕਾਪੀ ਦੇ ਦਿੰਦਾ। ਥੋੜ੍ਹਾ ਜਿਹਾ ਅਸੀਂ ਯੂਜ਼ ਕੀਤਾ, ਉਹ ਤੋਂ ਬਾਅਦ ਖਰਚਾ ਹੀ ਇੰਨਾ ਜ਼ਿਆਦਾ ਸੀ, ਮੈਂ ਹਰ ਵਾਰੀ ਕੋਲੋਂ ਵੀਹ ਤੀਹ ਪੰਜਾਹ ਹਜ਼ਾਰ ਪਾ ਕੇ ਡੰਗ ਲੈਂਦਾ ਰਿਹਾ।
ਮੋਟਰ ਫਿਰ ਕਾਹਤੋਂ ਚਾਰ ਪੰਚਾਇਤਾਂ ਇਕੱਠੀਆਂ ਹੋਈਆਂ ਫਿਰ ਤੁਹਾਡੇ ਖਿਲਾਫ ਅੱਜ ਉੱਥੇ ਕਾਹਤੋਂ ਇਕੱਠੀਆਂ ਹੋਈਆਂ, ਤੁਹਾਨੂੰ ਕੀ ਲੱਗਦਾ ਕੀ ਕਾਰਨ
ਉਸ ਚੀਜ਼ ਦੀ ਵੀ ਡਿਟੇਲ।
ਪੰਚਾਇਤਾਂ ਕਿਉਂ ਇਕੱਠੀਆਂ ਹੋਈਆਂ ਜੀ? ਇਹਨਾਂ 'ਚ ਇੱਕ ਸਤਨਾਮ ਸਿੰਘ ਹੈ, ਉਹਦੇ ਉਹਨੇ ਆਪਦੇ ਤਾਏ ਦੀ ਜ਼ਮੀਨ, ਉਹਦੀ ਹੋ ਗਈ ਸੀ ਡੈਥ, ਡੈਥ ਨਹੀਂ ਗੁਆਚ ਗਿਆ ਸੀ ਉਹ।
ਜੀ?
ਇਹਨਾਂ ਨੇ ਸਮਾਂ ਰਹਿੰਦੇ ਹੀ ਉਹਦੀ ਜਿਹੜੀ ਜ਼ਮੀਨ ਸੀਗੀ ਉਹ ਆਪਦੇ ਨਾਲ ਗਲਤ ਵਸੀਅਤ ਬਣਾ ਕੇ ਤੇ ਉਹਦੇ 'ਚ ਮੱਘਰ ਦਾ ਹੀ ਪਰਚਾ ਹੋਇਆ ਸੀ, ਮੱਘਰ ਨੂੰ ਪੁੱਛ ਲਓ ਜੀ, ਮੱਘਰ ਦੇ ਸਾਈਨ ਸੀਗੇ। ਉਹ ਜ਼ਮੀਨ ਦਾ ਜਦੋਂ ਉਹਦਾ ਸਾਰਾ ਕੁਛ ਸਿਸਟਮ ਬਣ ਗਿਆ, ਉਹ ਤੋਂ ਬਾਅਦ ਜਿਹੜੇ ਹਿੱਸੇਦਾਰਾਂ ਸੀ ਉਹਨਾਂ ਨੇ ਸਾਨੂੰ ਵੇਚਿਆ। ਉਹ 'ਚ ਇਹਨਾਂ ਦੇ ਇੱਕ ਤਾਂ ਸਤਨਾਮ ਰਾਂ ਦੇ ਪਰਚਾ ਹੋਇਆ ਹੋਇਆ, ਇੱਕ ਇਹਨਾਂ ਇੱਟਾਂ ਚੱਕੀਆਂ ਸਾਡਾ ਚੋਰੀ ਦਾ ਪਰਚਾ ਹੋਇਆ ਹੋਇਆ, ਇੱਕ ਇਹਨਾਂ ਦੇ ਨਾਲ ਜੱਗੀ ਹੈ, ਜਿਹੜਾ ਜੱਗੀ ਹੈ ਉਹਨੇ ਮੇਰੀ ਕੁੜਮਣੀ ਦੀ ਕੋਠੀ ਨਾਪ ਲਈ ਸੀ, ਉਹ ਸੀ ਛੜਾਈ ਤਾਂ ਉਲਟ ਹੈ। ਤੀਜਾ ਜਿਹੜਾ ਸੰਧੂਆਂ ਦਾ ਸਵਰਨ ਹੈ, ਨਹੀਂ ਸਵਰਨ ਗਾ, ਸ਼ਮਸ਼ੇਰ ਹੈ, ਇਹਦੇ ਮੇਰਾ ਬੇਟਾ ਬਾਹਰੋਂ ਆਇਆ ਸੀਗਾ, ਉਹਨੂੰ ਗਲਤ ਬੋਲਿਆ, ਕਹਿੰਦਾ ਜੇ ਤੂੰ ਪ੍ਰਣਾਮ ਦਾ ਤਾਂ ਮਾਰ ਫੈਰ, ਤੇ ਸਾਡੇ ਸ਼ੋਰੇ ਦੇ ਫੈਰ ਮਾਰਿਆ। ਆਹ ਤਿੰਨ ਚਾਰ ਬੰਦੇ ਇਹਦੀ ਰੰਜਿਸ਼ ਕਰਕੇ ਇਹ ਮੇਰੇ ਨਾਲ ਕਰਦੇ ਜੋ ਵੀ ਹੈਗਾ।
ਨਹੀਂ, ਇਹਦਾ ਮਤਲਬ ਤੁਹਾਡੀ ਆਪ ਦੀ ਰੰਜਿਸ਼ ਨੂੰ ਲੈ ਕੇ ਇਹ ਸਾਰਾ ਵਿਵਾਦ ਹੋਇਆ?
ਬਿਲਕੁਲ ਇਹ ਇਹ ਬਾਬੇ ਨੂੰ ਤਾਂ ਗਲਤ ਪਾਉਂਦੇ ਆ। ਜਿਹੜਾ ਇਹਨੇ ਜਿਹੜਾ ਨੇ ਇਹ ਗੱਲ ਕਰਨੀ ਹੈ ਤਾਂ ਬਾਬੇ ਦੀ ਜਗ੍ਹਾ ਤੋਂ ਪਾਸੇ ਹਟ ਕੇ ਕਰ ਲਓ, ਠੀਕ ਹੈ ਨਾ, ਇਹ ਬਾਬੇ ਨੂੰ ਵਿੱਚ ਲਿਆ ਕੇ ਨਾ ਕਰਨ।
ਮੋੜ ਸਾਹਿਬ, ਇੱਕ ਕਹਿੰਦੇ ਬਾਬਾ ਜਿਹੜਾ ਉੱਥੇ ਬੈਠੇ ਸੀ, ਉਹ ਤੇ ਵੀ ਪਰਚਾ ਇਹਨਾਂ ਨੇ ਨਜਾਇਜ਼ ਪਵਾ ਕੇ ਉਹਦੇ ਨੂੰ ਛੇ ਸੱਤ ਮਹੀਨੇ ਅੰਦਰ ਕਟਾਏ ਆ।
ਬਿਲਕੁਲ ਨਹੀਂ ਪਾਇਆ, ਮੈਂ ਇੱਥੇ ਹੀ ਨਹੀਂ ਸੀਗਾ। ਬਾਬੇ ਨੇ ਫੀਮ ਲਈ, ਮਗਰੇ ਪੁਲਿਸ ਲੱਗੀ ਵੀ ਸੀ ਜਦੋਂ ਸਰਕਾਰ ਬਣੀ ਆ ਨਵੀਂ, ਉਹ ਮਗਰੇ ਪੁਲਿਸ ਆ ਗਈ। ਮੈਂ ਤਾਂ ਸਮਾਂ ਜ਼ੋਰ ਲਾਇਆ ਉੱਥੋਂ ਬਹਿ ਕੇ, ਤੇ ਐਸ ਪੀ ਨੇ ਉਦੋਂ ਹੁੰਦਾ ਸੀ ਆਪਣੇ ਐਸ ਐਸ ਪੀ ਆਪਣੇ ਰਾਜਪਾਲ, ਮੈਂ ਉਹਨੂੰ ਕਿਹਾ, ਕਹਿੰਦਾ ਪ੍ਰਣਾਮ ਪਰਸੋਂ ਚੌਥੇ ਇੱਕ ਲੰਬੀ ਅਸੀਂ ਥਾਣੇਦਾਰ ਨੂੰ ਉਹਨੇ ਛੱਡਿਆ ਤੇ ਕਹਿੰਦਾ ਛੱਡ ਨਹੀਂ ਸਕਦੇ। ਉਹ ਤਾਂ ਫੀਮ ਖਾਂਦਾ ਹੀ ਬਾਬੇ ਨੇ ਲਈ ਹੈ, ਸਾਹਮਣੇ ਵੀਡੀਓ ਦੇ ਵਿੱਚ ਬਣੇ ਹੋਏ ਕੈਮਰੇ ਸਾਡੇ ਜਿਹੜੇ ਚੱਲਦੇ ਸੀਗੇ, ਤੇ ਪੁਲਿਸ ਨੇ ਪਹਿਲਾਂ ਬਣਾਈ ਵੀਡੀਓ ਆ ਕੇ, ਸਾਨੂੰ ਕੀ ਲੋੜ ਹੈ?
ਮੋੜ ਸਾਹਿਬ, ਜਿਵੇਂ ਹੁਣ ਤੁਸੀਂ ਗੱਲ ਕੀਤੀ ਦੋ ਹਜ਼ਾਰ ਇੱਕ ਤੋਂ ਤੁਹਾਡੀ ਕਮੇਟੀ ਰਜਿਸਟਰਡ ਹੈ, ਸਾਰੇ ਤੁਸੀਂ ਆਪਦੇ ਮੈਂਬਰਾਂ ਦੀ ਗੱਲ ਕੀਤੀ ਹੈ, ਉਹਨਾਂ ਨੇ ਹੁਣ ਇੱਕ ਆਰ ਟੀ ਆਈ ਕਢਾਈ ਹੈ।
ਬਿਲਕੁਲ ਹਾਂਜੀ।
ਆਰ ਟੀ ਆਈ ਦੇ ਵਿੱਚ ਸਿਰਫ ਪੰਜ ਮਾਰਚ ਨੂੰ ਜਿਹੜੀ ਤੁਹਾਡੀ ਕਮੇਟੀ ਜਿਹੜੀ ਜਨਤਕ ਹੋ ਰਹੀ ਹੈ, ਪੰਜ ਮਾਰਚ ਤੋਂ ਰਜਿਸਟਰਡ ਹੋਈ ਹੈ, ਤਾਂ ਉਸ ਦੇ ਵਿੱਚ ਵੀ ਪੂਰੇ ਮੈਂਬਰ ਹੈ ਨਹੀਂ ਸਰ, ਦੋ ਤੇ ਤਿੰਨ ਮੈਂਬਰ ਉਹਨਾਂ ਨੇ ਕਿਹਾ ਹੋਇਆ।
ਉਹਦੇ ਵਿੱਚ ਸਰਦਾਰ ਸਾਧੂ ਸਿੰਘ ਦੀ ਡੈਥ ਹੋ ਗਈ, ਸਰਪ੍ਰਸਤ ਸੀਗੇ, ਉਹਨਾਂ ਦਾ ਬੇਟਾ ਸੀਗਾ ਖਜ਼ਾਨਚੀ ਮੰਦਰ ਸਿੰਘ, ਉਹਦੀ ਡੈਥ ਹੋ ਗਈ ਸੀ। ਨੇਤਰਾਮ ਸੀਗਾ ਇਹਦਾ ਫਾਦਰ ਮੁੰਡੇ ਦਾ ਦਾਦਾ ਜੀ, ਵਿੱਚ ਉਹਦੇ ਪੰਜ ਛੇ ਬੰਦਿਆਂ ਦੀ ਡੈਥ ਹੋ ਗਈ ਸੀਗੀ।
ਦਾਦਾ ਜੀ।
ਹੁਣ ਜਦੋਂ ਅਸੀਂ ਕਮੇਟੀ ਨਿਊ ਕਰਾਈ ਹੈ, ਉਹਦੇ ਵਿੱਚ ਜਿਹੜੇ ਜਿਹੜੇ ਬੰਦੇ ਮਰੇ ਸੀ ਉਹਨਾਂ ਸਾਰਿਆਂ ਦੇ ਅਸੀਂ ਇੱਕ ਇੱਕ ਬੰਦਾ ਪਾ ਕੇ ਉਹਨੂੰ ਦੁਬਾਰਾ ਫੀਸ ਭਰੀ ਹੈ ਉਹਦੀ, ਸਾਰਾ ਕੁਛ ਡਾਕੂਮੈਂਟ ਮੇਰੇ ਕੋਲੇ ਹੈ।
ਜਿਹੜਾ ਹੁਣ ਨਵਾਂ ਮੇਲਾ ਆ ਰਿਹਾ, ਹੁਣ ਥੋੜੇ ਦਿਨਾਂ ਤੱਕ ਮੇਲਾ ਤੁਸੀਂ ਮਨਾਉਣ ਜਾ ਰਹੇ ਹੋ, ਤੁਹਾਡੀ ਕਮੇਟੀ ਵੱਲੋਂ ਮਨਾਇਆ ਜਾਊਗਾ, ਉਹਨਾਂ ਵੱਲੋਂ ਮਨਾਇਆ ਜਾਊਗਾ, ਉਹਨਾਂ ਦਾ ਸਾਥ ਹੋਊਗਾ ਜਾਂ ਕੀ ਕਹਿਣਾ ਚਾਹੋਗੇ?
ਹਾਂਜੀ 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 ਹਾਂਜੀ। ਸਾਡੀ ਕਮੇਟੀ ਹੈ ਜੀ, ਅਸੀਂ ਬਣਾਈ ਵੀ ਹੈ, ਸਾਰੇ ਮੈਂਬਰ ਅਸੀਂ ਮਨਾ ਰਹੇ ਹਾਂ। ਤਾਂ ਤੁਹਾਨੂੰ ਦੱਸਿਆ ਵੀ ਮਨਜ਼ੂਰੀਆਂ ਵੀ ਲਈ ਹੈ ਸਪੀਕਰ ਦੀਆਂ, ਕਲਾਕਾਰ ਵੀ ਅਸੀਂ ਕੀਤਾ, ਲੰਗਰ ਵਾਲੇ ਨੂੰ ਵੀ ਕਿਹਾ ਹੋਇਆ, ਬਾਕੀ ਟੈਂਟ ਵਾਲੇ ਨੂੰ ਵੀ ਕਿਹਾ ਹੋਇਆ। ਸਾਰੇ ਤੁਸੀਂ ਕੱਲ੍ਹ ਨੂੰ ਆ ਕੇ ਵੇਖ ਲਓ ਜੀ ਵੀ ਕਿਹਨੇ ਕਿਹਾ। ਹੁਣ ਤੇ ਕੰਮ ਚੱਲੀ ਜਾਂਦਾ ਪੱਥਰ ਦਾ। ਨਿੰਦੇ ਨੂੰ ਪੁੱਛੋ ਵੀ ਡੇਢ ਲੱਖ ਦਾ ਪੱਥਰ ਆਇਆ, ਕਿਹਨੇ ਪੈਸਾ ਦਿੱਤਾ? ਗੱਲਾ ਤਾਂ ਹੁਣ ਖੋਲ੍ਹਿਆ ਸੀਗਾ, ਉਹ ਗੱਲੇ ਦੇ ਪੈਸੇ ਉੱਥੇ ਹੀ ਪਏ ਆ। ਡੇਢ ਲੱਖ ਰੁਪਈਆ ਉਹ ਲਾਇਆ ਮੈਂ, ਦੋ ਲੱਖ ਰੁਪਏ, ਦੋ ਇੱਕ ਲੱਖ ਇਕਿਆਸੀ ਹਜ਼ਾਰ ਰੁਪਈਆ ਬਾਬਾ ਬਿਮਾਰ ਹੋਇਆ ਜਦੋਂ ਦੁੱਲੇ ਖਾਨ, ਉਹ ਮੈਂ ਉੱਥੋਂ ਬਾਹਰ ਕੈਨੇਡਾ 'ਚੋਂ ਭੇਜਿਆ ਉਹਦੇ ਵਾਸਤੇ। ਇੱਕ ਲੱਖ ਰੁਪਈਆ ਉਹ ਦਸ ਦਿਨ ਨਹੀਂ ਹੋਏ ਜਿਹੜਾ ਇਹ ਅਕਰਮ ਹੈ, ਇਹਨੇ ਮੇਰੀ ਭਤੀਜੀ ਦਾ ਵਿਆਹ ਇਹਨੂੰ ਕੱਢ ਕੇ ਦਿੱਤਾ। ਪੰਜ ਲੱਖ ਰੁਪਈਆ ਤਾਂ ਮੈਂ ਇਹਨਾਂ ਤੋਂ ਊਂ ਹੀ ਲੈਣਾ। ਤੇ ਜਿਹੜੇ ਮੈਂ ਮੇਲੇ ਉੱਥੋਂ ਕਰਾਏ ਆ ਕੈਨੇਡਾ 'ਚੋਂ ਬਹਿ ਕੇ, ਸੱਤ ਮੇਲੇ ਛੇ ਮੇਲੇ ਕਰਾਏ, ਬਾਰਾਂ ਲੱਖ ਰੁਪਈਆ ਮੇਰਾ ਉਹ ਚੱਲਿਆ, ਉਹੀ ਗੱਲਾਂ ਦੇ ਵਿੱਚ ਪੈਸਾ ਜਮ੍ਹਾਂ ਹੋਇਆ ਹੋਇਆ ਸੀ।
ਮੋੜ ਸਾਹਿਬ, ਇਹ ਪੈਸੇ ਦਾ ਰੌਲਾ ਹੈ ਕਿ ਫਿਰ ਕਮੇਟੀ ਦਾ ਤੁਹਾਡਾ?
ਪਰ ਉਹਨਾਂ ਦਾ ਤੇ ਇਹ ਕਹਿਣਾ ਨਾ ਵੀ ਜਿਹੜਾ ਪੈਸਾ ਗੋਲਕ ਦਾ ਪੈਸਾ ਹੈ, ਉਹ ਕਿਤੇ ਨਾ ਕਿਤੇ ਉਹਦੇ ਵਿੱਚ ਹੇਰ ਫੇਰ ਹੋਈ ਹੈ, ਤੇ ਤਾਂ ਹੀ ਇਹਨਾਂ ਨੂੰ ਜਿਹੜਾ ਲੋਕਾਂ ਦੇ ਦੁਆਰਾ ਪਰਚੀਆਂ ਕਟਵਾ ਕੇ ਉਹਨਾਂ ਤੋਂ ਜਿਹੜੀ ਭੇਟਾ ਲੈ ਕੇ ਜਿਹੜੇ ਮੇਲੇ ਕਰਾਉਣੇ ਪੈ ਰਹੇ ਆ।
ਬਿਲਕੁਲ ਬਾਈ ਜੀ, ਇੱਕ ਸਾ ਇੱਕ ਵਾਰੀ ਪਰਚੀਆਂ ਕਟਾਈਆਂ ਸੀ, ਉਹ ਪਰਚੀਆਂ ਦਾ ਵੀ ਹਿਸਾਬ ਤਾਂ ਉੱਥੇ ਹੋਊਗਾ। ਤੁਹਾਨੂੰ ਦੱਸਿਆ ਵੀ ਸਤਾਰਾਂ ਤੱਕ ਦਾ ਹਿਸਾਬ ਤਾਂ ਡੀ ਸਾਹਿਬ ਦਾ ਹੀ ਪਿਆ, ਤੇ ਅਠਾਰਾਂ 'ਚ ਮੈਂ ਕੈਨੇਡਾ ਉੱਠ ਗਿਆ। ਉੱਨੀ 'ਚ ਕੇ ਵੀਹ 'ਚ ਮੇਲਾ ਕਰਾਇਆ, ਉਦੋਂ ਆਇਆ ਸੀਗਾ ਆਪਣਾ ਸਰਦਾਰ ਅਲੀ, ਉਹ ਮੇਰੇ ਬੇਟੇ ਨੇ ਕਰਾਇਆ। ਦੂਜੇ ਪੈਸੇ ਆਪ ਆ ਮੁੰਡੇ ਕੋਲ ਹਿਸਾਬ ਤਾਂ ਹੋਊਗਾ ਸਾਰਾ, ਕੈਨੇਡਾ 'ਚੋਂ ਪੈਸੇ ਕਰਾਉਂਦਾ।
ਯਾਨੀ ਕਿ ਤੁਸੀਂ ਕਹਿ ਸਕਦੇ ਆ ਜੋ ਵੀ ਉਹਨਾਂ ਨੇ ਤੁਹਾਡੇ ਤੇ ਸਵਾਲ ਖੜੇ ਕੀਤੇ ਆ, ਉਹਦੇ ਸਾਰੇ ਸਬੂਤ ਸਾਹਮਣੇ ਰੱਖ ਸਕਦੇ ਹੋ।
ਬਿਲਕੁਲ ਰੱਖ ਸਕਦਾ ਜੀ, ਮੈਂ ਜਿੰਨੇ ਕੈਨੇਡਾ 'ਚੋਂ ਪੈਸੇ ਭੇਜੇ ਹੈ, ਜਿੰਨੇ ਦੇ ਇੱਥੇ ਵੀਰ ਨੂੰ ਬੈਠਾ ਗੋਇਲ, ਪੰਜਾਹ ਹਜ਼ਾਰ ਰੁਪਇਆ ਉਹ ਦੇ ਕੇ ਆਇਆ, ਪੰਜਾਹ ਹਜ਼ਾਰ ਰੁਪਇਆ ਬੰਟੀ ਦੇ ਕੇ ਆਇਆ। ਦੂਜਾ ਪਰਚੀਆਂ 'ਚ ਇਕਿਆਸੀ ਹਜ਼ਾਰ ਰੁਪਇਆ ਦੇ ਪਿਓ ਨੂੰ ਮੈਂ ਭੇਜਿਆ, ਲੱਖ ਰੁਪਇਆ ਹੁਣ ਕੱਢ ਕੇ ਦਿੱਤਾ, ਪੰਜ ਸੱਤ ਦਿਨ ਹੋਏ। ਪੰਜ ਚਾਰ ਮਤਲਬ ਪੰਜ ਲੱਖ ਦਾ ਉੱਤੇ ਹੁਣ ਹੁਣ ਮੈਂ ਖਰਚ ਕੀਤਾ ਹੁਣੇ ਹੁਣੇ। ਤੇ ਉਦੋਂ ਪਹਿਲਾਂ ਇਹਨਾਂ ਨੇ ਸਮਾਂ ਦੇ ਜਿਹੜੇ ਮਗਲੀ ਏਰੀਆ ਇਹਨਾਂ ਨੇ ਜਿਹੜਾ ਮੇਲਾ ਕਰਾਇਆ ਸਾਡੀਆਂ ਦੋਵਾਂ ਪੰਚਾਇਤਾਂ ਨਾਲ ਰਲ ਕੇ, ਮੈਂ ਨਹੀਂ ਸੀਗਾ ਵੀ ਲੜਾਈ ਨਾ ਹੋਵੇ, ਤੇ ਉਹ ਪੈਸੇ ਵੀ ਗੋਲਕ ਚੋਂ ਵਰਤ ਕੇ ਇਹਨਾਂ ਨੇ ਕਰਾਇਆ। ਮੈਂ ਹਾਲਾਂਕਿ ਜਿਹੜਾ ਮੈਂ ਮੇਲੇ ਕਰਾਉਂਦਾ ਰਿਹਾ, ਮੈਂ ਸਾਰੇ ਬਾਹਰੋਂ ਭੇਜ ਕੇ ਕਰਾਉਂਦਾ ਰਿਹਾ।